ਜਿਵੇਂ ਕੋਈ ਗਦੈਲੇ ਬਿਸਤਰਿਆਂ ਦੇ ਉੱਤੇ ਬੱਕਰੀਆਂ ਬੈਠੀਆਂ ਹੁੰਦੀਆਂ ਨੇ, ਸੁੱਤੀਆਂ ਪਈਆਂ ਨੇ ਆਰਾਮ ਨਾਲ ਬੈੱਡਾਂ ਦੇ ਉੱਤੇ। ਇਹਨਾਂ ਦੇ ਭਾਅ ਦੇ ਇਹੀ ਬੈੱਡ ਨੇ, ਕੁਰਸੀਆਂ ਡਈਆਂ ਹੋਈਆਂ ਨੇ, ਖੇਲਾਂ ਪਾਣੀ ਦੀਆਂ ਭਰੀਆਂ ਹੋਈਆਂ ਨੇ ਤੇ ਹਵਾ ਦੇ ਹਲਾਰੇ ਲੈਂਦੀਆਂ ਨੇ ਬੱਕਰੀਆਂ ਵਿੱਚ ਧਨੌਲੇ ਮੰਡੀ।
ਹਾਂ, ਸਹੀ ਗੱਲ ਆ।
ਪੂਰੀ ਹਵਾ ਦੇ ਹਲਾਰੇ ਇੱਥੇ ਨੇ, ਪੂਰੇ ਨਜ਼ਾਰੇ ਆ ਕੇ ਦੇਖ ਲਓ ਸਾਰੇ। ਤੇ ਬੱਲੇ ਇਹਨਾਂ ਦੇ ਬਲਿਹਾਰੇ, ਜਿਨ੍ਹਾਂ ਨੇ ਮੰਡੀ ਦੇ ਦਬਾ ਤੇ ਨਜ਼ਾਰੇ।
ਹਾਂ,
ਹਾਂ ਜੀ, ਮੰਡੀ ਦੇ ਵਿੱਚ ਹਾਂ, ਨਾਲੇ ਛਾਂ ਹੈ, ਨਾਲੇ ਪਾਣੀ ਹੈ ਪੀਣ ਨੂੰ।
ਮਾਲ ਬਹੁਤ ਹੁੰਦਾ ਜੀ।
ਆ ਦਿਖਾਓ ਖੇਲ ਜੀ, ਖੇਲ ਦਿਖਾ ਦਿਓ।
ਹਰ ਇੱਕ ਚੀਜ਼ ਦੀ ਸਹੂਲਤ ਆ, ਹਰ ਇੱਕ ਚੀਜ਼ ਦੀ ਸਹੂਲਤ ਆ, ਹਰ ਇੱਕ ਚੀਜ਼ ਦੀ ਸਹੂਲਤ ਆ, ਨਾਲੇ ਸਹੂਲਤ ਹਰੇਕ ਚੀਜ਼ ਦੀ ਆ।
ਨਾਲੇ ਖੇਲਾਂ ਡੱਕੀਆਂ ਪਈਆਂ ਨੇ, ਸਾਰੀ ਗੱਲ ਦੀ ਸਹੂਲਤਾਂ ਚੱਲ ਰਹੀ ਹੈ। ਟੂਟੀ ਜੀ, ਆਹ ਦੇਖੋ, ਪਾਣੀ ਜਿੱਥੇ ਮਰਜ਼ੀ ਪੀਏ, ਉਧਰਲੇ ਪਾਸੇ ਪੀਵੇ ਪਸ਼ੂ।
ਟੂਟੀ ਚੱਲਦੀ ਆ, ਖੇੜਾ ਹਰ ਇੱਕ ਭਰੀਆਂ, ਜਿੱਥੇ ਮਰਜ਼ੀ ਪੀਵੇ।
ਹਾਂ, ਸਿਰੇ ਨੂੰ ਸਿਰਾ ਲਾ ਰੱਖਿਆ ਮੰਡੀ ਦਾ।
ਹਾਂ, ਮੰਡੀ ਦੇਖੋ, ਸ਼ੈੱਡ ਦੇਖੋ ਪੂਰੇ ਹੋ ਤੱਕ ਪਿਆ ਥਾਂ, ਕੋਈ ਤੰਬੂ ਦੀ ਲੋੜ ਨਹੀਂ, ਏਸੀ ਵਾਂਗੂ ਹਵਾ ਆਉਂਦੀ ਆ।
ਆਹ ਮੰਡੀ ਦੇ ਸ਼ੈੱਡ ਹੋ ਦਫ਼ਤਰ ਤੱਕ ਦੇਖ ਲਓ, ਕਿੱਡੀ ਮੰਡੀ ਹੈ। ਪੂਨਾ, ਬੰਬਾ, ਮਹਾਰਾਸ਼ਟਰ, ਗੁਹਾਟੀ, ਕੇਰਲਾ, ਜਿੱਥੇ ਦਾ ਮਰਜ਼ੀ ਵਪਾਰੀ ਆਵੇ ਇੱਥੇ ਗੱਡੀ ਮਿਲੂ, ਗੱਡੀ ਚਾੜਨ ਨੂੰ ਸਮਾਨ ਮਿਲੂ, ਸੌਣ ਪੈਣ ਨੂੰ ਬਿਸਤਰਾ ਮਿਲੂ, ਲੰਗਰ ਰੋਟੀ ਮਿਲੂ, ਨੌਰੇ ਮਾਲ ਵੜਨ ਨੂੰ ਮਿਲਣਗੇ।
ਹਾਂ ਹਾਂ, ਗੱਡੀ ਮਿਲੂਗੀ, ਸਭ ਕੁਝ ਮਿਲੂ। ਨੌਰੇ ਨੇ, ਨੌਰੇ ਨੇ। ਹਾਂ
ਸਾਰੀਆਂ ਗੱਲਾਂ ਦੀ ਸੁਵਿਧਾ ਵਿੱਚ ਧਨੌਲੇ ਮੰਡੀ ਪੂਰੀ ਪਈ ਹੈ ਚੰਡੀ ਮਾਲ ਦੇ ਨਾਲ।
ਹਾਂ, ਛੱਡ ਹੀ ਛੱਡ,
ਹਾਂ, ਸਾਰਿਆਂ ਗੇੜਾ ਦੇਵਾਂਗੇ ਜੀ।
ਸਾਰੇ ਗੇੜਾ ਦੇ ਦਾਂਗੇ।
4 1 14, 1 4 1 14, 1 24, ਮਹੀਨੇ ਦੇ ਵਿੱਚ ਤਿੰਨ ਮੰਡੀਆਂ ਲੱਗਦੀਆਂ ਨੇ।
ਇੱਕ 24 ਤਿੰਨ ਮੰਡੀਆਂ ਲੱਗਦੀਆਂ ਨੇ।
ਇਹ ਪੰਜਾਬ ਦੇ ਵਿੱਚ ਜ਼ਿਲ੍ਹਾ ਬਰਨਾਲਾ, ਪਿੰਡ ਧਨੌਲਾ, ਇਹ ਮੰਡੀਆਂ।
ਧਨੌਲਾ, ਇਹ ਮੰਡੀਆਂ ਭਾਈ।
ਹਾਂ ਜੀ, ਰੋਜ਼ਾਨਾ ਦੀਆਂ ਹੋ ਗਈਆਂ ਮੰਡੀਆਂ। ਕਿਸੇ ਮੰਡੀ ਜਾਓ, ਮਾਲ ਲੈ ਕੇ ਆਓ, ਉਧਰਲੀ ਮੰਡੀ 'ਚ ਉਧਰ ਖਰੀਦੋ, ਉਧਰਲੀ 'ਚ ਉਧਰ ਵੇਚੋ। ਹਾਂਜੀ, ਮੂਹਰੇ ਹੋ।
ਹਾਂ ਜੀ, ਆਜੋ ਜੀ।
ਜਿਹੜੇ ਕਿ ਓਨਰ ਨੇ ਮੰਡੀ ਦੇ ਸਾਡੇ ਨਾਲ, ਧਨੌਲਾ ਮੰਡੀ ਦੇ ਓਨਰ ਮਾਲਕ ਮੇਨ ਮੁੱਦਾ, ਉਹ ਸਾਡੇ ਨਾਲ ਨੇ ਜੀ, ਗੇੜਾ ਦਵਾ ਰਹੇ ਨੇ ਮੰਡੀ ਦੇ ਵਿੱਚ।
ਉਹ ਨਾਲ ਆ। ਹਾਂ ਜੀ, ਹਾਂਜੀ,
ਆਹ ਦੇਖ ਸਕਦੇ ਹੋ, ਇਹਨੂੰ ਚੱਲੋ ਜੀ, ਆਲੇ ਦਾਲੇ ਸਾਰੇ ਬੱਕਰੀ ਮੇਲਾ ਲੱਗਿਆ ਹੋਇਆ ਹੈ।
ਮੇਲਾ ਲੱਗਿਆ ਹੋਇਆ।
ਜਿਵੇਂ ਕੋਈ ਗਦੈਲੇ ਬਿਸਤਰਿਆਂ ਦੇ ਉੱਤੇ ਬੱਕਰੀਆਂ ਬੈਠੀਆਂ ਹੁੰਦੀਆਂ ਨੇ, ਸੁੱਤੀਆਂ ਪਈਆਂ ਨੇ ਆਰਾਮ ਨਾਲ ਬੈੱਡਾਂ ਦੇ ਉੱਤੇ। ਇਹਨਾਂ ਦੇ ਭਾਅ ਦੇ ਇਹੀ ਬੈੱਡ ਨੇ, ਕੁਰਸੀਆਂ ਡਈਆਂ ਹੋਈਆਂ ਨੇ, ਖੇਲਾਂ ਪਾਣੀ ਦੀਆਂ ਭਰੀਆਂ ਹੋਈਆਂ ਨੇ ਤੇ ਹਵਾ ਦੇ ਹਲਾਰੇ ਲੈਂਦੀਆਂ ਨੇ ਬੱਕਰੀਆਂ ਵਿੱਚ ਧਨੌਲੇ ਮੰਡੀ।
ਹਾਂ, ਸਹੀ ਗੱਲ ਆ।
ਪੂਰੀ ਹਵਾ ਦੇ ਹਲਾਰੇ ਇੱਥੇ ਨੇ, ਪੂਰੇ ਨਜ਼ਾਰੇ ਆ ਕੇ ਦੇਖ ਲਓ ਸਾਰੇ। ਤੇ ਬੱਲੇ ਇਹਨਾਂ ਦੇ ਬਲਿਹਾਰੇ, ਜਿਨ੍ਹਾਂ ਨੇ ਮੰਡੀ ਦੇ ਦਬਾ ਤੇ ਨਜ਼ਾਰੇ।
ਹਾਂ,
ਹਾਂ,
ਰਾਜੂ ਦੇ ਬਾਰੇ ਨਿਆਰੇ।
ਚਲੋ ਜੀ, ਪ੍ਰਮਾਤਮਾ ਸਭ ਦੇ ਕਰੇ ਵਾਰੇ ਨਿਆਰੇ।
ਸਹੀ ਆ,
ਆਪਾਂ ਤਾਂ ਇਹ ਕਹਿੰਦੇ ਹਾਂ, ਆਪਣਾ ਫਰਜ਼ ਹੈ ਆਪਣਾ ਪੁੱਛਣਾ, ਇੰਟਰਵਿਊ ਲੈਣੀ ਲੋਕਾਂ ਦੀ, ਕਿਉਂਕਿ ਇਹ ਸਾਡਾ ਕੰਮ ਹੈ।
ਸਭ ਦਾ ਭਲਾ ਕਰੇ। ਹਾਂ
ਜੋ ਸਾਨੂੰ ਮਾਲਕ ਨੇ ਬਲ ਬਖਸ਼ਿਆ, ਰੋਜੀ ਰੋਟੀ ਅਸੀਂ ਇਹਨਾਂ ਲੋਕਾਂ ਦੇ ਸਿਰਾਂ ਤੋਂ ਹੀ ਖਾਣੀ ਹੈ। ਇਹਨਾਂ ਨੂੰ ਪ੍ਰਮਾਤਮਾ ਤਰੱਕੀਆਂ ਦੇਵੇ, ਦਿਨ ਦੁੱਗਣੀ ਰਾਤ ਚੌਗਣੀ ਮੇਰਾ ਮਾਲਕ ਬਖਸ਼ੇ। ਆਹ ਬੱਕਰਾ ਦੇਖ ਸਕਦੇ ਹੋ ਜੀ, ਰੋਡਾ ਜਿਹਦੇ ਸਿੰਗ ਨਹੀਂ, ਪੂਰੀ ਵਧੀਆ ਕੁਆਲਿਟੀ ਦਾ ਘੋਨਾ ਆ ਗਿਆ। ਮੁੰਡਾ ਵੀ ਘੋਨਾ, ਇਹ ਮੁੰਡਾ ਕਹਿੰਦਾ ਜੀ ਘੋਨਾ ਬੱਕਰਾ ਇਹ।
ਹਾਂ, ਇਹ ਆਪ ਵੀ ਕੋਨਾ।
ਉਹ ਬੱਕਰੇ ਦੀ ਭੈਣ ਹੈ, ਪਤਾ ਨਹੀਂ ਬਾਪ ਹੈ, ਪਤਾ ਨਹੀਂ ਭਾਈ ਹੈ। ਭਾਈ ਹੈ, ਇਹ ਇਹਦਾ ਚਾਚਾ ਹੈ ਜੀ, ਇਹ ਰੋਡੇ ਦਾ ਚਾਚਾ ਡੱਬਾ, ਡੱਬਾ ਬੋਕ ਰੋਡੇ ਦਾ ਚਾਚਾ, ਇਹੀ ਪਾਊ ਪਟਾਕਾ।
ਮੁੰਡੇ ਦਾ ਮਾਸੜ ਆ ਇਹ।
ਮਾਸੜ ਕਿਹੜਾ ਹੈ?
ਮਾਸੜ ਮਾਇਆ ਇਹਦਾ, ਇਹ ਗੁੰਗੇ ਦਾ ਮੁੰਡਾ।
ਅੱਛਾ, ਇਹ ਗੁੰਗੇ ਦਾ ਮੁੰਡਾ, ਉਹਦਾ ਮਾਸੜ ਤੂੰ ਹੈ?
ਹਾਂ।
ਇਹ ਗੁੰਗੇ ਦੇ ਮੁੰਡੇ ਦਾ ਮਾਸੜ, ਨੀਰੇ ਦਾ ਵਪਾਰੀ, ਚੜ੍ਹ ਕੇ ਗੱਡੀਆਂ ਦੇ ਵਿੱਚ ਕਰਦਾ ਪੂਰੀ ਰਾਜਸਥਾਨ ਦੀ ਤਿਆਰੀ।
ਹਾਂ, ਹਾਂ, ਪੂਰਾ ਬਰਾਨੀ ਗਮਾਰੀ ਦਾ ਨੀਰੇ ਦਾ ਕੰਮ ਕਰਦਾ, ਰੇਤਾ ਭੋਰਾ ਨਹੀਂ, ਰੇਤਾ ਹੋਇਆ ਵਿੱਚ ਵਾਪਸ ਨੀਰਾ।
ਹਾਂ
ਗਮਾਰੀ ਦਾ ਬਰਾਨੀ ਪਿਓਰ ਗਮਾਰੀ ਦਾ ਏਡੀ ਏਡੀ ਦਾ ਮੈਂ ਲਿਆਉਣਾ ਨੀਰਾ, ਮੂੰਗਫਲੀ ਦਾ ਨੀਰਾ 10 ਨੰਬਰ ਦਾ।
ਹਾਂ, ਅੱਛਾ,
ਸਾਰੇ ਪੰਜਾਬ ਦੇ ਵਿੱਚ ਤਕੜੇ ਤੋਂ ਤਕੜੇ ਫਾਰਮ ਵਾਲੇ ਆਪਣੇ ਤੋਂ ਨੀਰਾ ਲੈਂਦੇ। ਆਪਾਂ ਗਲਤ ਕੰਮ ਨਹੀਂ ਵੇਚਦੇ, ਨਾ ਮੈਂ ਲਾਂਭਾ ਖੱਟਾਂ। ਇੱਕ ਆਪਾਂ ਕਦੇ ਲਾਂਭਾ ਨਹੀਂ ਖੱਟਦੇ, ਲਾਂਭੇ ਨਾਲ ਗਾਹਕ ਨਹੀਂ ਬਣਦਾ। ਗਾਹਕ ਜੇ ਆਪਾਂ ਚੰਗਾ, ਹਾਂ, ਠੱਗੀ ਠੂਰੀ ਨਹੀਂ ਕਰਦਾ ਮੈਂ ਨਾ, ਇਹੋ ਜਿਹਾ ਕੰਮ ਨਹੀਂ ਕਰਦਾ।
ਇਹ ਠੱਗਾ ਠੋਰੀ ਨਹੀਂ ਕਰਦਾ, ਕਦੇ ਚੋਰੀ ਨਹੀਂ ਕਰਦਾ, ਇਹ ਰੱਬ ਕੋਲੋਂ ਮੈਂ ਡਰਦਾ
ਹਾਂ, ਰੱਬ ਕੋਲੋਂ ਆਪਾਂ ਡਰ ਕੇ ਕਹਿੰਦੇ ਆ, ਮਾੜਾ ਕੰਮ ਨਹੀਂ ਕਰਦੇ
ਨਾ, ਮਾੜਾ ਕਰੀ ਵੀ ਨਾ, ਸੱਚ ਤੇ ਰਹੀਂ।
ਨਾ। ਚੰਗੀ ਚੰਗੀ ਚੀਜ਼ ਲਿਆਉਣਾ ਆਪਣਾ, ਚੰਗੀ ਚੀਜ਼ ਲਿਆਉਣਾ ਮੈਂ ਨੀਰੇ ਦੀ ਸਾਰਿਆਂ ਨੂੰ।
ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਧਰ ਆ ਜਾਓ, ਥੋੜੀ ਜਿਹੀ ਉਹ ਰਹਿਣੀ ਆਪਾਂ ਨੇ ਚਾਰ ਕੁ ਭੇਡਾਂ ਦੀ ਇੰਟਰਵਿਊ, ਫੇਰ ਇਹ ਵੀਡੀਓ ਅੱਡ ਹੋ ਜੂਗੀ। ਇੱਕ ਗਾਂ ਤੇਜੂ ਕਰਦਾ ਮੰਡੀਆਂ ਦੇ ਵਿੱਚ ਖੇਡਾਂ, ਤੇਜੂ ਨੂੰ ਨਾ ਕਦੇ ਕਰਿਆ ਕਰੋ ਚਹੇਡਾਂ। ਹਾਂਜੀ, ਇਹ ਬਾਈ ਤੇਜੂ ਦੀਆਂ ਭੇਡਾਂ ਹੈ।
ਆਹ ਸੰਦੀਪ ਦੀਆਂ ਬੱਕਰੀਆਂ।
ਆ ਸੰਦੀਪ ਦੀਆਂ ਬੱਕਰੀਆਂ ਦੇਖੋ, ਕਿੱਡੀਆਂ ਕਿੱਡੀਆਂ ਬੱਕਰੀਆਂ। ਆਹ ਬੱਕਰੀ ਦਿਖਾਇਓ ਬੜੀ ਖੜੀ ਕਰਕੇ ਮੁੰਡਿਓ ਸਿੱਧੀ, ਦੇਖੋ ਕਿੱਡਾ ਸਿਰੇ ਨੂੰ ਸਿਰਾ ਲੱਗਿਆ ਪਿਆ। ਤੇ ਅੱਜ ਤੇਜੂ ਵਗ ਗਿਆ ਤਰੀਕ ਤੇ, ਮੇਰਾ ਖਿਆਲ ਮੈਂ ਪੁੱਛਿਆ ਵੀ ਤੀ ਨਹੀਂ ਕਦੀ ਭੇਡ ਦਾ ਆਪਾਂ ਸੌਦਾ ਵੀ ਕਰਦੇ ਤੇਜੂ ਨਾਲ। ਭੇਡਾਂ ਬੜੀਆਂ ਵਧੀਆ ਤੇ ਤੇਜੂ ਲਈ ਮੇਰੀਆਂ ਪਸੰਦ ਨੇ। ਆਹ ਦੇਖੋ ਕਿੱਡੀ ਬੱਕਰੀ ਹੈ ਜੀ, ਕਿੱਡੀ ਤਕੜੀ। ਇੱਧਰ ਆ, ਉਹਨੂੰ ਪਰੇ ਰੱਖੋ ਮੁੰਡੇ, ਉਰੇ ਖੜ, ਇੱਥੇ ਛੱਡ ਦੇ ਕੰਨ।
ਹਾਂ, ਇੱਥੇ ਛੱਡ ਦਾ ਖਾਣਾ।
ਮੇਰਾ ਖਿਆਲ ਬੱਕਰੀ ਹੋਣੀ ਜੀ 38.5 ਇੰਚ ਦੀ, 38 ਇੰਚ ਬੱਕਰੀ ਹੈ ਜੀ ਪੂਰੀ, 38.5, ਪੂਰੀ ਵਧੀਆ ਕੁਆਲਿਟੀ ਦੀ ਬੱਕਰੀ ਹੈ। ਨਾਗਰੀ ਭੂਰੀ ਬੋਲਦੇ ਨੇ ਜਿਸ ਨੂੰ ਹੈ, ਪਤਾ ਨਹੀਂ ਕਿਹੜੇ ਬਾਈ ਦੀ। ਆਪਾਂ ਇੱਕ ਤੁਹਾਨੂੰ ਕੁਆਲਿਟੀ ਦਿਖਾਈ ਹੈ, ਵੇਚੂਗਾ ਪਤਾ ਨਹੀਂ ਰੱਖੂਗਾ, ਇਹ ਆਪਾਂ ਨੂੰ ਪਤਾ ਨਹੀਂ, ਰੱਬ ਨੂੰ ਪਤਾ ਹੈ, ਕਿਉਂਕਿ ਸਾਡਾ ਹੱਕ ਬਣਦਾ ਹੈ।
ਆ ਠੀਕ ਆ ਜੀ,
ਸਾਡੀ ਵੀਡੀਓ ਨੇ ਬਾਹਰ ਜਾਣਾ, ਦੂਰ ਦੂਰ ਪਹੁੰਚਾਉਣੀ ਹੈ।
ਦਿਖਾਉਣ ਦਾ।
ਅਗਲੇ ਕਹਿੰਦੇ ਰਾਜੂ ਬਾਈ ਸਾਨੂੰ ਚੰਗੀਆਂ ਕੁਆਲਿਟੀਆਂ ਦਾ ਦਿਖਾਇਆ ਕਰੋ, ਤਾਂ ਬਾਈਆਂ ਦੇ ਲਈ ਅਸੀਂ ਰੂਬਰੂ ਕਰੀਏ ਵੀ ਬੱਕਰੀ ਦੀ ਬਾਡੀ ਬਹੁਤ ਲੰਬੀ ਚੌੜੀ ਹੈ, ਉੱਚੀ ਹੈ, ਖੁੱਲੇ ਹੱਡ ਦੀ, ਲੰਬੇ ਕੰਨਾਂ ਦੀ, ਸਿੰਗੀ ਦੀ, ਨੱਕ ਦੀ ਹੈ, ਬੈਟ ਅੱਖ ਦੀ, ਟੱਲੀਆਂ ਦੋ ਹਾਰ ਸ਼ਿੰਗਾਰ, ਵਿਆਹੁਲੀ ਕੁੜੀ ਵਾਂਗੂ ਤਿਆਰ ਕਰੀ ਪਈ ਹੈ।
ਹਾਂ ਹਾਂ, ਗੱਲ ਪੱਕੀ ਆ।
ਦੇਖੋ ਤੋਰਾ ਕਿਵੇਂ ਤੁਰਦੀ ਹੈ ਬੱਕਰੀ, ਕਿੰਨੀ ਭਾਰੀ ਹੈ, ਬਹੁਤ ਚੰਗੀ ਚਾਲ ਦੀ ਬੱਕਰੀ ਹੈ ਤੇ ਗੱਭਣ ਬੱਕਰੀ ਹੈ। ਕ੍ਰੋਸਿੰਗ ਹੋ ਸਕਦੀ ਹੈ ਮੇਰਾ ਖਿਆਲ 2 ਮਹੀਨਿਆਂ ਦੀ ਗੱਭਣ ਹੈਗੀ ਹੈ ਜੀ ਇਹ। ਹਾਂ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੇ ਕਿਸੇ ਬਾਈ ਨੂੰ ਚੰਗੀ ਲੱਗੀ ਹੋਵੇ। ਤੇ ਆਹ ਬਾਈ ਦਾ ਚੈਨਲ ਕਿਹੜਾ ਜੀ?
ਫਾਰਮਰ PB 19 YouTube।
Farm PB YouTube ਤੇ ਸਾਡਾ Raju Goat Farm Dirba Punjab YouTube channel, ਸਾਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਡੀਓ ਨੂੰ। ਤੇ ਬਾਈ ਰਾਜੂ ਦਾ ਚੈਨਲ ਇਹੀ ਹੈ, ਹੁਣ ਤੋਂ ਨਹੀਂ ਚਲਾਇਆ ਹੈ, 2 ਸਾਲ ਪਿੱਛੋਂ ਤੋਂ ਚਲਾਇਆ ਹੈ। ਰਾਜੂ ਬਾਈ ਕਰਦਾ ਤੇ ਉਰਾਂ ਪਰਾਂ ਹੋਰ ਪੱਤਰਕਾਰਾਂ ਨਾਲ ਵੀਡੀਓ ਹੁਣ ਵੀ ਬਣਾ ਦਿੰਦੇ ਆ। ਕਈ ਪੱਤਰਕਾਰ ਇਹੋ ਜਿਹੇ ਤੇ ਜਿਹੜੇ ਕੋਈ ਚਲੋ ਰਾਜੂ ਦੇ ਨਾਲ ਨਹੀਂ ਰਹਿ ਸਕੇ, ਧੋਖਾ ਧੜੀਆਂ ਤਾਂ ਅੱਜ ਕੱਲ੍ਹ ਸਾਰੀ ਚੱਲਦੀਆਂ ਨੇ, ਚਲੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਅਗਲਾ ਜਾਣੇ ਪਰਮਾਤਮਾ ਜਾਣੇ, ਜੋ ਕੁਛ ਕਰ ਗਿਆ ਕਰ ਗਿਆ।
ਸਾਰੇ ਹੀ ਕਰਦੇ ਨੇ।
ਹਾਂ, ਆਪਾਂ ਮਾੜਾ ਨਹੀਂ ਕਹਿੰਦੇ ਵੀ ਸਭ ਦਾ ਚੈਨਲ ਚੱਲੇ ਰਲ ਮਿਲ ਕੇ। ਸਤਿ ਸ੍ਰੀ ਅਕਾਲ, ਧੰਨਵਾਦ।
ਧੰਨਵਾਦ।
ਹਾਂਜੀ, ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੈ ਤੇ ਬਾਈਆਂ ਦਾ, ਤੇ ਪੂਰਾ ਵਧੀਆ ਲੰਗਰ ਪਾਣੀ ਛਕਾਇਆ ਜਾਂਦਾ। ਦੇਖ ਸਕਦੇ ਹੋ ਛਾਂ ਦੇ ਵਿੱਚ ਸਾਰਾ ਕੰਮ ਹੈ ਇੱਧਰ ਰੋਟੀ ਪਾਣੀ ਦਾ ਸਾਰਾ। ਤੇ ਬਾਈਆਂ ਨੂੰ ਬਾਕੀ ਆਪਾਂ ਗੱਲਬਾਤ ਪੁੱਛਦੇ ਹਾਂ। ਤੇ ਬਾਈ ਜੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆਪਣਾ?
ਹਾਂਜੀ ਹਾਂ ਬਾਈ ਜੀ, ਸਵੇਰ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਲੰਗਰ ਅਟੁੱਟ ਵਰਤੂਗਾ।
ਠੀਕ ਹੈ। ਤੇ ਮੈਸਾਂ ਦੀ ਮੰਡੀ ਤਾਂ ਆਪਣੀ ਬਹੁਤ ਪੁਰਾਣੀ ਹੈ, ਤੇ ਬੱਕਰੀਆਂ ਦੀ ਮੰਡੀ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਲਾਉਂਦਿਆਂ ਨੂੰ?
ਇਹ ਬਾਈ ਜੀ ਹਜੇ ਸ਼ੁਰੂ ਹੀ ਕਰੀ ਹੈਗੀ, ਇੱਕ ਪਹਿਲਾਂ 14 ਤਰੀਕ ਦੀ ਸੀਗੀ ਤੇ ਅੱਜ 24 ਦੀ ਹੈਗੀ ਤੇ ਮੂਹਰੇ 4 ਦੀ ਹੋਇਆ ਕਰੂਗੀ।
ਅੱਛਾ ਜੀ। ਚਲੋ, ਚਾਰ ਤਿੰਨ ਮੰਡੀਆਂ ਨੇ ਹਨਾ?
ਹਾਂ, ਤਿੰਨ ਮੰਡੀਆਂ ਲੱਗਿਆ ਕਰਨਗੀਆਂ।
ਠੀਕ ਹੈ, ਵੀ ਪ੍ਰਬੰਧ ਸਾਰੇ ਨੇ ਬਾਈਆਂ ਨੂੰ ਪਾਣੀ ਵੀ?
ਹਾਂਜੀ ਹਾਂ, ਸਾਰੇ ਸ਼ੈੱਡ ਸੁੱਡ, ਸਾਰੇ ਬੈਠਣ ਨੂੰ ਖੜ੍ਹਨ ਨੂੰ ਸਾਰਾ ਪਾਣੀ ਧਾਣੀ ਦੀਆਂ ਖੇਲਾਂ ਬਣੀਆਂ ਹੋਈਆਂ ਨੇਗੀਆਂ।
ਠੀਕ ਹੈ। ਠੀਕ ਹੈ ਜੀ।
ਪਸ਼ੂ ਮੰਡੀ ਆ, ਉਹੀ ਸ਼ੈੱਡ ਨੇਗੇ ਧਨੌਲਾ।
ਬਹੁਤ ਪੁਰਾਣੀ ਮੰਡੀ ਹੈ ਨਾ, ਮਸ਼ਹੂਰ।
ਪੁਰਾਣੀ ਮੰਡੀ ਆ ਬਾਈ, ਸਾਰਾ ਬੱਚੋ ਬੱਚਾ ਜਾਣਦਾ ਹੈਗਾ।
ਹਾਂ, ਵੀ ਪੂਰੀ ਐਨ ਵਪਾਰੀ ਵੀਰਾਂ ਨੂੰ ਸਾਰੀਆਂ ਰਹਿਣ ਪੀਣ ਦਾ ਸਾਰਾ ਕੁਛ।
ਹਾਂ ਹਾਂ, ਸਾਰਾ ਪ੍ਰਬੰਧ ਬਾਈ ਜੀ ਫ੍ਰੀ ਕੀਤਾ ਗਿਆ ਹੋਊਗਾ।
ਤੇ ਕਿੰਨੀ ਜਗ੍ਹਾ ਦੇ ਵਿੱਚ ਇਹ ਮੰਡੀ ਆਪਣੀ, ਕਿੰਨੀ ਥਾਂ ਹੋਣੀ ਇਹ?
ਇਹ ਤਾਂ ਜੀ ਘੱਟੋ ਘੱਟ 70 ਕਿੱਲੇ ਹੋਣਗੇ।
70 ਕਿੱਲੇ, ਵੀ ਜਿੱਥੇ ਮਰਜ਼ੀ ਫਿਰਨ ਕੋਈ ਟੈਨਸ਼ਨ ਨਹੀਂ ਹਨਾ?
ਹਾਂ ਹਾਂ ਹਾਂ, ਕੋਈ ਚੱਕਰ ਨਹੀਂ, ਆਲੇ ਦੁਆਲੇ ਬਾਗਲ ਵੱਜਿਆ ਹੋਇਆ ਹੈਗਾ, ਵਿਚਾਲੇ ਸ਼ੈੱਡ ਪਏ ਹੋਏ ਨੇ, ਖੋਲੀਆਂ ਬਣੀਆਂ ਹੋਈਆਂ ਨੇਗੀਆਂ।
ਤਾਂ ਆਪਣਾ ਬਾਗ ਬਾੜ ਲੱਗ ਗਈ। ਠੀਕ ਹੈ, ਐਨ ਠੰਡੀ ਹਵਾ ਲੱਗਦੀ ਹਨਾ?
ਹਾਂ, ਠੰਡੀ ਠਾਰ ਐਂ ਚੱਲ ਕੇ ਆਉਂਦੀ ਆ, ਦਿੱਲੀ ਦੀ ਚੱਲੀ ਹਵਾ ਆਉਂਦੀ ਹੈ।
ਹਾਂ, ਠੀਕ ਹੈ। ਤੇ ਤਿੰਨ ਮੰਡੀਆਂ ਲਾਇਆ ਕਰੋਗੇ ਹੈ ਜੀ?
ਹਾਂ, ਤਿੰਨ ਮੰਡੀਆਂ ਜੀ ਮਹੀਨੇ 'ਚ, 4, 14 ਤੇ 24।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ। ਬਣ ਕੇ ਸਾਰਿਆਂ ਦਾ ਸਵਾਗਤ ਕੀਤਾ ਜਾਊਗਾ, welcome ਹੈ ਸਾਰਿਆਂ ਨੂੰ, ਵੱਧ ਤੋਂ ਵੱਧ ਪਹੁੰਚੋ ਜੀ।
ਠੀਕ ਹੈ ਜੀ, ਵੱਧ ਤੋਂ ਵੱਧ ਪਹੁੰਚਣਾ ਨਾ ਵੀਰ, ਜੇ ਵਪਾਰੀ ਵੀਰ ਪਹੁੰਚਣਗੇ ਬੱਕਰੀਆਂ ਵਾਧੂ ਨੇ ਆਪਣੇ ਇਲਾਕੇ 'ਚ ਹਨਾ?
ਹਾਂਜੀ ਹਾਂ, ਵਪਾਰੀ ਵੀ ਉਹ ਬੋਦੀ ਵਪਾਰੀ, ਮੱਝਾਂ ਦਾ ਵਪਾਰੀ ਹੈਗਾ, ਉਹ ਸਾਰੇ ਅੱਡੋ ਅੱਡ ਪਿੰਡਾਂ 'ਚ ਜਾ ਕੇ ਸਾਰੇ ਵਪਾਰੀਆਂ ਨਾਲ ਲਿੰਕ ਨੇਗੇ ਉਹਦੇ ਵੱਡੇ ਵੱਡਿਆਂ ਨਾਲ।
ਅੱਛਾ। ਠੀਕ ਹੈ ਜੀ।
ਪਹਿਲਾਂ ਤੋਂ ਉਹਦੀਆਂ ਭੇਡਾਂ ਚਾਰੀਆਂ ਹੋਈਆਂ ਨੇਗੀਆਂ ਤੇ ਪਹਿਲਾਂ ਉਹੀ ਕੰਮ 'ਚ ਸ਼ੁਰੂ ਤੋਂ ਉਹਦਾ ਕਿੱਤਾ ਹੀ ਇਹ ਹੈਗਾ।
ਅੱਛਾ ਅੱਛਾ।
ਦੂਰ ਦੂਰ ਥਾਈਂ ਸਾਰੇ ਜਾਣਦੇ ਨੇਗੇ ਬੋਦੀ ਵਪਾਰੀ ਨੂੰ।
ਹਾਂ ਹਾਂ ਜੀ।
ਹਾਂ, ਤੇ ਉਹ ਸਾਰਿਆਂ ਨੂੰ, ਉਹ ਵਪਾਰੀਆਂ ਨੂੰ ਸਾਰਿਆਂ ਨੂੰ ਸੱਦਦਾ ਹੈਗਾ ਬੱਕਰੀਆਂ ਦਿਆਂ ਨੂੰ।
ਅੱਛਾ ਵੀ ਜ਼ਰੂਰ ਪਹੁੰਚਣਾ, ਹੋਰ ਬਾਈਆਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚਣ ਮੰਡੀ 'ਚ।
ਜ਼ਰੂਰ। ਹਾਂਜੀ ਹਾਂ, ਹਾਂਜੀ ਹਾਂ, ਧੰਨਵਾਦ।